ਖੋਲ੍ਹਦੀ ਹੈ ਤੇ ਸਿੰਘਾਂ ਨੂੰ ਭੁੱਖਿਆਂ ਨੂੰ ਲੰਗਰ ਛਕਾਉਂਦੀ ਆ। ਤੇ ਉਸ ਤੋਂ ਬਾਅਦ
ਗੱਜਣ ਮਾਜਰਾ ਸਾਹਿਬ, ਮੇਰਾ ਜੀ ਕਰਦਾ ਮੈਂ ਸੁਣੀ।
ਕਾਠੀਆਂ ਹਨ, ਮਾਨਯੋਗ ਸਪੀਕਰ ਸਾਹਿਬ। ਤੇ ਉਹਨੇ ਕੀ ਕਿਹਾ? 100-100 ਕੋਸ ਭਾਗੇ ਹੀ ਜੇ ਹੈ, ਪਿੱਠ ਲਗਾ ਕੇ ਸਿੰਘ ਕੋ ਕਦੀ ਕਿਸੀ ਨਾ ਦੇਹ। 100 ਕੋਹ ਤੱਕ ਘੋੜੇ ਤੇ ਬੈਠੇ ਰਹਿੰਦੇ ਨੇ, ਕਦੇ ਸੁੱਤੇ ਵੀ ਅੱਜ ਤੱਕ ਦੇਖੇ ਹੀ ਨਹੀਂ ਕਿਸੇ ਨੇ। ਤੇ ਉਸ ਸਮੇਂ ਕਰੈਕਟਰ ਕਿੰਨਾ ਸੀ? ਤੁਹਾਨੂੰ ਮੈਂ ਇੱਕ ਛੋਟੀ ਜਿਹੀ ਅਖਾਣ ਸੀ ਉਸ ਟਾਈਮ, ਇੱਕ ਬੁੱਢੀ ਮਾਂ ਸਾਹਿਬ ਦੀ ਧੀ ਨੂੰ ਆਖਦੀ ਆ ਕਿ ਇਹਨੇ ਕੁੰਡਾ ਖੜਕਾਇਆ। ਕੁੰਡੇ ਦਾ ਸੰਕੇਤ ਕੀ ਸੀ? ਕੋਈ ਬਾਹਰੀ ਮਨੁੱਖ। ਮਾਂ ਕੀ ਕਹਿੰਦੀ ਆ? ਆਏ ਨੀ ਨਿਹੰਗ, ਬੂਹਾ ਖੋਲ੍ਹ ਦੇ ਨਿਸੰਗ। ਮਾਂ ਆਪਣੀ ਧੀ ਨੂੰ ਕਹਿੰਦੀ ਆ, ਧੀਏ ਤੈਨੂੰ ਡਰਨ ਦੀ ਲੋੜ ਨਹੀਂ, ਇਹ ਉਹ ਸਿੰਘ ਨੇ ਜਿਹੜੀ ਤੁਹਾਡੀ ਇੱਜ਼ਤਾਂ ਲਈ ਜਿੰਦ ਵਾਰਦੇ ਨੇ। ਤੇ ਉਹ ਕੁੜੀ ਧੀ ਬੂਹਾ ਖੋਲ੍ਹਦੀ ਆ ਤੇ ਸਿੰਘਾਂ ਨੂੰ ਭੁੱਖਿਆਂ ਨੂੰ ਲੰਗਰ ਛਕਾਉਂਦੀ ਆ। ਤੇ ਉਸ ਤੋਂ ਬਾਅਦ
ਗੱਜਣ ਮਾਜਰਾ ਸਾਹਿਬ, ਮੇਰਾ ਜੀ ਕਰਦਾ ਮੈਂ ਸੁਣੀ ਜਾਵਾਂ ਸਾਡੇ ਬਾਬਿਆਂ ਦੀਆਂ ਕਹਾਣੀਆਂ, ਸਾਡਾ ਮਾਣ ਮੱਤਾ ਇਤਿਹਾਸ, ਲੇਕਿਨ ਸਮੇਂ ਦੀ ਆਪਣੇ ਕੋਲ ਥੋੜ੍ਹੀ ਜਿਹੀ,
ਇਹ ਵੀ। ਤੇ ਉਹਦੇ ਨਾਲ ਦੋ ਗੱਲਾਂ ਤੋਂ ਬਾਅਦ ਉਹ ਤੇ ਉਹ ਸਾਡੇ ਮਾਨਯੋਗ ਪਹਿਲੇ ਵੀ ਸਪੀਕਰ ਬੋਲਿਆ ਬਹੁਤ ਸਾਰੇ, ਜਿਹੜੇ ਅਸੀਂ ਬੇਅਦਬੀ ਦੀ ਗੱਲ ਕਰਦੇ ਹਾਂ, ਕਿਉਂਕਿ ਇਸ ਤੋਂ ਪ੍ਰਭਾਵ ਪੈਂਦਾ, ਸਾਡੇ ਤੇ ਅਸਰ ਪੈਂਦਾ। ਅਸੀਂ ਬੇਅਦਬੀ ਨੂੰ ਝੱਲ ਨਹੀਂ ਸਕਦੇ, ਸਾਡੀਆਂ ਕੁਰਬਾਨੀਆਂ ਕਿੰਨੀਆਂ ਵੀ ਹੋ ਜਾਣ, ਅਸੀਂ ਬੇਅਦਬੀ ਨੂੰ ਝੱਲ ਨਹੀਂ ਸਕਦੇ। ਮਾਨਯੋਗ ਸਪੀਕਰ, ਜਿਹੜੀ ਸਾਡੇ ਮੁੱਖ ਮੰਤਰੀ ਜੀ ਬਿੱਲ ਲੈ ਕੇ ਆਏ ਨੇ, ਉਹ ਬਹੁਤ ਸਲਾਹੁਣਯੋਗ ਆ। ਜਿਹੜੀ ਏਦਾਂ ਦੀ ਕੋਈ ਕੋਈ ਗੱਲ ਹੁੰਦੀ ਹੈ ਤੇ ਉਹ ਕਹਿਣੀ ਬਣਦੀ ਹੈ, ਕਿਉਂਕਿ ਸਾਡਾ ਵਿਰਸਾ। ਅਸੀਂ ਉਸ ਗੁਰੂ ਗ੍ਰੰਥ ਸਾਹਿਬ ਦੀ ਇਸ ਥਾਂ ਤੇ ਆਏ ਹਾਂ ਵੀ ਅਸੀਂ ਉਹਨਾਂ ਦੀ ਬਦੌਲਤ ਹੀ ਅੱਜ ਖੜ੍ਹੇ ਹਾਂ। ਤੇ ਮੈਂ ਇਸੇ ਤਰੀਕੇ ਦੇ ਨਾਲ ਸਾਡੇ ਜਿਹੜਾ ਕਿ ਜਿਹਨੂੰ ਅਸੀਂ ਭੁਲਾ ਹੀ ਨਹੀਂ ਸਕਦੇ, ਜਿਹੜੀ ਸਿੱਖ ਕੌਮ ਦੇ ਸਦੀਆਂ ਤੱਕ ਪ੍ਰਭਾਵ ਪਿਆ। ਮਾਨਯੋਗ ਸਪੀਕਰ ਸਾਹਿਬ, 1984 ਦਾ ਅਟੈਕ, ਅਕਾਲ ਤਖਤ ਦਾ ਅਟੈਕ, ਸਮੇਂ ਦੀ ਸਰਕਾਰ ਇੰਦਰਾ ਗਾਂਧੀ ਨੇ ਤੋਪਾਂ ਦੇ ਨਾਲ ਉਡਾ ਦਿੱਤਾ। ਜੂਨ ਦਾ ਮਹੀਨਾ, ਬੱਚੀਆਂ, ਮਾਵਾਂ, ਧੀਆਂ, ਉਹਨਾਂ ਨੂੰ ਪਾਣੀ ਨਹੀਂ ਮਿਲਿਆ। ਮਾਨਯੋਗ ਸਪੀਕਰ ਸਾਹਿਬ, ਸਾਨੂੰ ਕੀ ਫਲ ਮਿਲਿਆ ਦੇਸ਼ ਆਜ਼ਾਦੀ ਦਾ? ਮਾਨਯੋਗ ਸਪੀਕਰ ਸਾਹਿਬ, ਉਹਦਾ ਪ੍ਰਭਾਵ ਇੰਨਾ ਪਿਆ, ਇੰਨਾ ਪਿਆ, ਸਾਡੇ ਦੋ ਜਿਹੜੇ ਕਿ ਉਸ ਸਦਮੇ ਨੂੰ ਝੱਲ ਨਹੀਂ ਸੀ ਸਕਦੇ, ਉਹਨਾਂ ਨੇ ਇੰਦਰਾ ਗਾਂਧੀ ਦਾ ਵੀ ਕਤਲ ਕਰ ਦਿੱਤਾ ਗਿਆ। ਜਿਹਦੀ ਘਟਨਾ ਦੇ ਪ੍ਰਭਾਵ, ਮੈਂ ਤੁਹਾਨੂੰ ਦੱਸਦਾ, ਬੇਅਦਬੀ ਦਾ ਪ੍ਰਭਾਵ ਕਿੱਥੇ ਪੈਂਦਾ। ਇੰਦਰਾ ਦਾ ਕਤਲ ਹੋ ਗਿਆ, ਉਹਦੇ ਕਾਰਨ ਉੱਥੇ ਦਿੱਲੀ ਦੇ ਵਿੱਚ ਬਹੁਤ ਭਿਆਨਕ ਕਤਲੇਆਮ ਕੀਤਾ ਗਿਆ। ਜਿਸ ਧਰਤੀ ਤੇ ਗੁਰੂ ਤੇਗ ਬਹਾਦਰ ਨੇ ਸ਼ਹੀਦੀ ਦਿੱਤੀ ਸੀ, ਅੱਜ ਸਾਡੀਆਂ ਧੀਆਂ ਭੈਣਾਂ ਆਪਦੀ ਜਾਨ ਦੀ ਬਾਜੀ ਲਾ ਰਹੀਆਂ ਨੇ। ਉਹਨਾਂ ਤੇ ਕੋਈ ਤਰਸ ਨਹੀਂ ਕਰ ਰਿਹਾ, ਉਹਨਾਂ ਨੂੰ ਕੋਈ ਦੇਖ ਨਹੀਂ ਰਿਹਾ। ਇਹ ਸਾਡਾ ਉਹਦੇ ਨਾਲ ਉਹੀ ਧਰਤੀ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ, ਉੱਥੇ ਹੀ ਸਾਡੇ ਗਲਾਂ 'ਚ ਟਾਇਰ ਪਾ ਪਾ ਕੇ, ਕੋਹ ਕੋਹ ਕੇ ਮਾਰਿਆ ਗਿਆ। 84 ਦੇ ਅਟੈਕ ਤੋਂ, ਪ੍ਰਭਾਵ ਤੋਂ ਸਾਡੇ ਨੌਜਵਾਨ, ਗਰਮ ਹਵਾਵਾਂ ਚੱਲੀਆਂ ਤੇ ਮਾੜੇ ਦਿਨ ਸ਼ੁਰੂ ਹੋਏ। 1 ਲੱਖ ਸਾਡਾ ਪੰਜਾਬੀ ਨੌਜਵਾਨ ਸ਼ਹੀਦ ਹੋ ਚੱਲਿਆ, ਜਿਹਦੇ ਵਿੱਚ ਹਿੰਦੂ ਵੀ ਸੀ, ਸਿੱਖ ਵੀ ਸੀ। ਇਹ ਪ੍ਰਭਾਵ ਅਸੀਂ ਕਦੇ ਵੀ ਮਿਟਾ ਨਹੀਂ ਸਕਦੇ। ਉਸੇ ਅਟੈਕ ਦੇ ਕੀ ਅਗਲਾ ਪ੍ਰਭਾਵ ਹੈ? ਸਾਡਾ ਆਰਥਿਕਤਾ ਗਈ, ਇੰਡਸਟਰੀ ਗਈ, ਬੇਰੁਜ਼ਗਾਰੀ ਵੱਧ ਗਈ, ਸਾਡਾ ਨੌਜਵਾਨ ਫੌਰਨ ਵਿੱਚ ਪਲਾਇਨ ਹੋਣ ਲੱਗ ਗਿਆ। ਮਾਨਯੋਗ ਸਪੀਕਰ ਸਾਹਿਬ, ਇਹ ਘਟਨਾਵਾਂ ਬੇਅਦਬੀ ਦੀ ਕਿਸੇ ਰੂਪ ਚ ਹੋਵੇ, ਸਰਕਾਰੀ ਪੱਧਰ ਤੋਂ ਹੋਵੇ, ਪ੍ਰਾਈਵੇਟ ਪੱਧਰ ਤੋਂ ਹੋਵੇ, ਇਹਦਾ ਪ੍ਰਭਾਵ ਸਾਰੀ ਕੌਮ ਤੇ ਪੈਂਦਾ, ਦੇਸ਼ ਤੇ ਪੈਂਦਾ। ਇਹਦੇ ਲਈ ਜਿਹੜਾ ਮਾਨ ਸਾਹਿਬ ਸਰਕਾਰ ਬਿੱਲ ਲੈ ਕੇ ਆਈ ਆ, ਉਹ ਸਲਾਹੁਣਯੋਗ ਆ। ਉਹ ਬਿੱਲ ਸਦੀਆਂ ਤੱਕ ਸਾਡੀ ਰਹਿਨੁਮਾਈ ਕਰੇਗਾ। ਜਿਹੜਾ ਉਹ ਬੇਅਕਲ ਲੋਕ ਜਿਹੜੇ ਕਿਸੇ ਦੀ ਸਾਜ਼ਿਸ਼ ਦੇ ਨਾਲ ਇਹ ਬੇਅਦਬੀ ਕਰਨ ਦੀ ਜੁਰਤ ਕਰਦੇ ਨੇ, ਪੰਜਾਬ ਦੀ ਧਰਤੀ ਤੇ ਕੋਈ ਜੁਰਤ ਨਾ ਕਰ ਸਕੇ। ਉਸ ਲੋਕਾਂ ਨੂੰ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ। ਮਾਨਯੋਗ ਸਪੀਕਰ ਸਾਹਿਬ, ਜੇ ਉਹ ਸਜ਼ਾ ਪਹਿਲਾਂ ਦੀਆਂ ਸਰਕਾਰਾਂ ਨੇ ਨਹੀਂ ਦਿੱਤੀ, ਤਾਂ ਹੀ ਬਰਗਾੜੀ ਵਰਗੇ ਕਾਂਡ ਹੋਏ ਨੇ, ਤਾਂ ਹੀ ਇੱਕ ਇੱਕ ਦਿਨ 'ਚ ਬੇਅਦਬੀਆਂ ਹੋਈਆਂ, ਦੋ ਦੋ ਦਿਨ 'ਚ ਸੈਂਕੜੇ ਬੇਅਦਬੀਆਂ ਹੋਈਆਂ। ਉਸ ਗੁਰੂ ਗ੍ਰੰਥ ਸਾਹਿਬ ਦੇ ਜਿਹਦਾ ਸੰਦੇਸ਼ ਹੀ ਲੋਕ ਭਲਾਈ ਦਾ, ਜਿਹੜਾ ਸੰਦੇਸ਼ ਹੀ ਅੰਤਰਰਾਸ਼ਟਰੀ ਆ, ਜਿਹਦਾ ਸੰਦੇਸ਼ ਹੀ ਦੁਨੀਆ ਦਾ ਸੰਵਿਧਾਨ ਆ। ਜੇ ਕੱਲ੍ਹ ਨੂੰ ਕਦੇ ਦੁਨੀਆ ਨੂੰ ਸੰਵਿਧਾਨ ਬਣਾਉਣਾ ਪਵੇ ਤਾਂ ਉਹਦਾ ਅੰਦਰਲਾ ਥੀਮ ਗੁਰੂ ਗ੍ਰੰਥ ਸਾਹਿਬ ਹੋਏਗਾ। ਮਾਨਯੋਗ ਸਪੀਕਰ ਸਾਹਿਬ, ਮੈਂ ਅੰਤ ਦੇ ਵਿੱਚ ਇਹੀ ਆਪਣੇ ਪੁਰਜ਼ੋਰ ਸਿਫਾਰਸ਼ ਕਰਦਾ ਵੀ ਕਿਸੇ ਵੀ ਵਿਅਕਤੀ ਨੂੰ ਬੇਅਦਬੀ ਦੀ ਆਗਿਆ ਨਹੀਂ ਹੁੰਦੀ, ਉਹਨੂੰ ਮਿਸਾਲੀ ਸਜ਼ਾ ਜਿਹੜੀ ਪਾਈ ਹੈ ਤੇ ਮਿਲਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।